ਖਨੌਰੀ ਬਾਰਡਰ ਤੇ ਸਥਿਤੀ ਜਿਹੜੀ ਕਿ ਤਣਾਅਪੂਰਨ ਬਣੀ ਹੋਈ ਹੈ, ਤਾਂ Haryana Police ਦੇ ਵੱਲੋਂ ਲਗਾਤਾਰ ਇੱਕ ਤੋਂ ਬਾਅਦ ਇੱਕ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਪੰਜਾਬ ਵਾਲੀ ਸਾਈਡ, ਤਾਂ ਪਾਣੀ ਦੇ ਬੁਛਾਰਾਂ ਕੀਤੀਆਂ ਜਾ ਰਹੀਆਂ ਨੇ। ਕੁਝ ਨੌਜਵਾਨ ਜ਼ਖਮੀ ਹੋਏ ਨੇ, ਉਹਨਾਂ ਦਾ ਫਸਟ ਏਡ ਜਿਹੜੀ ਕਿ ਦਿੱਤੀ ਜਾ ਰਹੀ ਹੈ। ਤਾਂ ਨੌਜਵਾਨ ਜਿਹੜੇ ਨੇ ਜ਼ਖਮੀ ਹੋਏ ਨੇ, ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ ਇੱਥੇ, ਜੋ ਨੌਜਵਾਨਾਂ ਦੇ ਵੱਲੋਂ ਐਂਬੂਲੈਂਸ ਤਿਆਰ ਕਰਕੇ ਲਿਆਂਦੀ ਗਈ ਸੀ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਆ ਦੇਖ ਸਕਦੇ ਹੋ ਕੱਪੜੇ ਸਾਰੇ ਨੌਜਵਾਨ ਦੇ ਲਿਬੜੇ ਹੋਏ ਨੇ ਬਲੱਡ ਦੇ ਨਾਲ। ਬਾਈ, ਕੀ ਹੋਇਆ ਸੀ? ਕੀ ਕੀ ਚੀਜ਼ ਲੱਗੀ ਤੁਹਾਡੇ? ਤਾਂ ਫਸਟ ਏਡ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਬਹੁਤ ਕਈ ਸਾਰੇ ਨੌਜਵਾਨ ਨੇ ਜਿਹੜੇ ਉਹ ਜ਼ਖਮੀ ਹੋ ਗਏ ਨੇ। ਤਾਂ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ। ਹਾਂਜੀ, ਕੀ ਲੱਗਿਆ ਕੀ ਹੈ ਬਾਬਾ ਜੀ?
ਗੋਲੀ ਪਲਾਸਟਿਕ ਦੀ ਜਿਹੜੀ।
ਪਲਾਸਟਿਕ ਦੀ ਗੋਲੀ?
ਹਾਂਜੀ ਹਾਂਜੀ ਹਾਂਜੀ।
ਹੁਣ ਪਲਾਸਟਿਕ ਦੀਆਂ ਗੋਲੀਆਂ ਸਿੱਟਣ ਲੱਗੇ ਸਿੱਧੀਆਂ?
ਹਾਂ ਹਾਂ, ਹੁਣ ਸਿੱਧੇ ਲੱਗ ਸਿੱਧੇ ਲੱਗੇ।
ਹੋਰ ਕਿੰਨੇ ਕੁ ਮੁੰਡੇ ਜ਼ਖਮੀ ਹੋਏ ਨੇ?
ਬਹੁਤ ਮੁੰਡੇ ਤਾਂ ਬਹੁਤ ਹੈ।
ਬਾਕੀ ਮੁੰਡੇ ਕਿੱਥੇ ਹੈਗੇ ਨੇ?
ਨਹੀਂ ਨਹੀਂ, ਇਹਦੇ ਇਕੱਲੇ ਦੇ ਵੱਜੇ, ਮੁੰਡੇ ਤਾਂ ਹੋਰ ਵੀ ਹੈਗੇ। ਹਾਂ, ਇਕੱਲੇ ਦੇ ਲੱਗੇ ਇਹਦੇ ਗੋਲੀ।
ਬਿਲਕੁਲ ਕਿਹਾ ਜਾ ਰਿਹਾ ਕਿ ਪਲਾਸਟਿਕ ਦੀਆਂ ਗੋਲੀਆਂ ਨੇ ਜਿਹੜੀਆਂ ਕਿ ਉਹ ਛੱਡੀਆਂ ਜਾ ਰਹੀਆਂ ਨੇ। ਤਾਂ ਹੋਰ ਕਿਹੜੇ ਨੇ ਨੌਜਵਾਨ ਜਿਨ੍ਹਾਂ ਦੇ ਲੱਗੀ ਹੈ? ਬਾਈ ਜੀ, ਕੀ ਲੱਗਿਆ ਤੁਹਾਡੇ?
ਇੱਕ ਦਾ
ਸਿੱਧ- ਓਏ ਆਹੀ ਤਾਂ ਗੱਲ ਕਹਿਣੀ ਚਾਹੁੰਦਾ ਯਾਰ, ਸਿੱਧੀਆਂ ਸ਼ਾਂਤਮਈ ਖੜਿਆਂ ਨੇ ਗੋਲੀਆਂ ਮਾਰੀਆਂ ਅੱਖਾਂ 'ਚ, ਸ਼ਾਂਤਮਈ ਖੜਿਆਂ ਦੇ।
ਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਜ਼ਖਮੀ ਹੋ ਰਹੇ ਨੇ। ਸਿੱਧਾ ਮੂੰਹ ਦੇ ਉੱਤੇ, ਅੱਖਾਂ ਦੇ ਉੱਤੇ ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਤਾਂ ਗੰਭੀਰ ਜ਼ਖਮੀ ਹੋ ਰਹੇ ਨੇ ਕਿਸਾਨ।
ਡੇੜੇ ਫੋੜਦੀ ਸਿਰ।
ਕੀ ਕੀ ਵੱਜੇ ਕੀ ਹੈ ਬਾਈ?
ਉਹ ਗੋਲਾ ਲੱਗਿਆ ਬਈ ਆ ਕੇ ਸਿਰ ਤੇ।
ਅੱਛਾ, ਤਾਂ ਹੋਰ ਕਿੰਨੇ ਕੁ ਨੌਜਵਾਨ ਜ਼ਖਮੀ ਹੋਏ ਨੇ?
ਬਹੁਤ ਜ਼ਖਮੀ ਹੋ ਰਹੇ ਯਾਰ।
ਤਾਂ ਦੇਖ ਸਕਦੇ ਹੋ ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਨੇ। ਤਾਂ ਕੁਝ ਹੋਰ ਨੌਜਵਾਨ ਆਏ ਨੇ, ਸਿੱਧੀਆਂ ਕਿਸਾਨਾਂ ਦੇ ਅੱਖਾਂ ਤੇ ਮੂੰਹ ਦੇ ਉੱਤੇ ਜਿਹੜੀਆਂ ਨੇ ਗੋਲੀਆਂ ਨੇ ਉਹ ਮਾਰੀਆਂ ਜਾ ਰਹੀਆਂ ਨੇ। ਤਾਂ ਖਨੌਰੀ ਬਾਰਡਰ ਤੇ ਸਥਿਤੀ ਜਿਹੜੀ ਕਿ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ।
ਇੱਦਾਂ ਤਾਂ ਗੋਲੀਆਂ
ਤਾਂ ਕਿਸਾਨ ਖੜੇ ਹੋਏ ਸੀਗੇ ਆਰਾਮ ਦੇ ਨਾਲ ਬਾਰਡਰ ਦੇ ਸਾਹਮਣੇ, ਤਾਂ ਯਕਦਮ ਹਰਿਆਣਾ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਅਤੇ ਪਲਾਸਟਿਕ ਦੀਆਂ ਗੋਲੀਆਂ ਸਿੱਧੀਆਂ ਕਿਸਾਨਾਂ ਦੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਤਸਵੀਰਾਂ ਬੇਹੱਦ ਚਿੰਤਾਜਨਕ ਨੇ। ਬਾਈ ਜੀ, ਤੁਹਾਡੇ ਵੀ ਸੱਟ ਲੱਗੀ ਹੈ?
ਹਾਂਜੀ, ਗੋਲੀ ਲੱਗੀ ਹੈ ਜੀ।
ਕਿਹੜੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ?
ਪਲਾਸਟਿਕ ਦੀਆਂ ਮਾਰ ਰਹੇ ਨੇ, ਸਿੱਧੀ ਮਾਰਦੇ ਨੇ, ਸਿੱਧੀਆਂ ਮਾਰਦੇ ਨੇ ਜੀ, ਕੋਈ ਉਹ ਨਹੀਂ ਉਹ ਨਹੀਂ ਕਰਦੇ ਹੈਗੇ ਅੱਖ ਤੱਕ ਇਹ।
ਸਿੱਧੀਆਂ ਪਲਾਸਟਿਕ ਦੀਆਂ ਗੋਲੀਆਂ ਮਾਰ। ਚਾਰ ਪੰਜ ਨੌਜਵਾਨ ਤਾਂ ਇੱਥੇ ਆ ਗਏ, ਹੋਰ ਕਿੰਨੇ ਕੁ ਨੌਜਵਾਨ ਜ਼ਖਮੀ ਹੋਏ ਨੇ?
ਬਹੁਤ ਨੇ ਜੀ, ਬਹੁਤ ਫੱਟੜ ਕਰ ਰੱਖੇ ਨੇ ਜੀ।
ਦੋ ਐਂਬੂਲੈਂਸਾਂ ਗਈਆਂ ਜੀ ਪਹਿਲਾਂ, ਦੋ ਐਂਬੂਲੈਂਸਾਂ ਭਰ ਕੇ ਗਈਆਂ ਪਹਿਲਾਂ ਜੀ।
ਤੇ ਦੋ ਐਂਬੂਲੈਂਸਾਂ ਪਹਿਲਾਂ ਭਰ ਕੇ ਜਾ ਚੁੱਕੀਆਂ ਨੇ।
ਇਹਨਾਂ ਦਾ ਪਹਿਲਾਂ ਭਰ ਕੇ ਜਾ ਚੁੱਕੀਆਂ ਇਹਨਾਂ ਤੋਂ ਪਹਿਲਾਂ, ਉਹਨਾਂ ਜ਼ਿਆਦਾ ਸੱਟ ਲੱਗੀ ਉਹਨਾਂ ਦੇ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਫਸਟ ਏਡ ਜਿਹੜੀ ਦਿੱਤੀ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਐਂਬੂਲੈਂਸ ਦੇ ਜ਼ਰੀਏ ਕਿਸਾਨਾਂ ਨੂੰ ਜਿਹੜਾ ਕਿ ਹਸਪਤਾਲਾਂ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਨੌਜਵਾਨ ਹੋਣ, ਬਜ਼ੁਰਗ ਹੋਣ, ਉਹਨਾਂ ਦੇ ਉੱਤੇ ਸਿੱਧਾ ਹੀ ਅਥਰੂ ਗੈਸ ਦੇ ਗੋਲੇ ਅਤੇ ਪਲਾਸਟਿਕ ਦੀਆਂ ਗੋਲੀਆਂ ਨੇ ਜਿਹੜੀਆਂ ਉਹ ਮਾਰੀਆਂ ਜਾ ਰਹੀਆਂ ਨੇ। ਤਾਂ ਸਥਿਤੀ ਜਿਹੜੀ ਕਿ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਬਹੁਤ ਸਾਰੇ ਨੌਜਵਾਨ ਜ਼ਖਮੀ ਹੋ ਚੁੱਕੇ ਨੇ, ਕਈਆਂ ਨੂੰ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਕਈਆਂ ਨੂੰ ਫਸਟ ਏਡ ਜਿਹੜੀ ਕਿ ਉਹ ਦਿੱਤੀ ਜਾ ਰਹੀ ਹੈ। ਤਾਂ ਇੱਕਦਮ Haryana Police ਦੇ ਵੱਲੋਂ ਤਾਂ ਕੁਝ ਹੋਰ ਇੱਥੇ ਆਏ ਨੇ, ਇਹਨਾਂ ਤੇ ਵੀ ਸੱਟਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਹਮਲਾ ਜਿਹੜਾ ਕਿ ਉਹ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਤਾਂ ਘਰਦਿਆਂ ਨਾਲ ਗੱਲ ਕੀਤੀ ਜਾ ਰਹੀ ਹੈ ਤੇ ਇਹੀ ਗੱਲ ਕਿਹਾ ਜਾ ਰਿਹਾ ਕਿ ਪਰਵਾਹ ਨਾ ਕਰੋ, ਕੁਝ ਨਹੀਂ ਹੁੰਦਾ। ਇੰਨੀਆਂ ਗੰਭੀਰ ਸੱਟਾਂ ਲੱਗਣ ਦੇ ਬਾਵਜੂਦ ਵੀ ਹੌਸਲੇ ਜਿਹੜੇ ਨੇ ਬੁਲੰਦ ਨਜ਼ਰ ਆ ਰਹੇ ਨੇ ਕਿਸਾਨਾਂ ਦੇ। ਤਾਂ ਮੱਥੇ ਤੇ ਗੋਲੀ ਲੱਗਣ ਦੇ ਨਾਲ ਲਹੂ ਲੁਹਾਨ ਹੋਏ ਪਏ ਨੇ। ਤਾਂ ਘਰਦਿਆਂ ਨਾਲ ਗੱਲ ਹੋ ਰਹੀ ਹੈ ਤਾਂ ਘਰਦਿਆਂ ਨੂੰ ਇਹੀ ਕਹਿ ਰਹੇ ਨੇ ਵੀ ਟੈਨਸ਼ਨ ਨਾ ਲਓ, ਅਸੀਂ ਚੜ੍ਹਦੀ ਕਲਾ ਦੇ ਵਿੱਚ ਆ। ਬਾਬਾ ਜੀ, ਕੀ ਲੱਗਿਆ ਤੁਹਾਡੇ?
ਬਾਜੀ ਛੜੇ ਮਾਰੇ ਆ। ਹਾਂ, ਸਿੱਧੇ ਸਿੱਧੇ ਮੂੰਹ ਤੇ ਮਾਰੇ ਨੇ, ਸਾਈਡ ਤੋਂ ਮਾਰੇ ਨੇ, ਉਧਰ ਇੱਥੇ ਵੱਜੀ ਏ, ਉਧਰ ਮੂੰਹ ਤੇ ਵੱਜੀ ਏ, ਮੂੰਹ 'ਚ ਵੀ ਖੂਨ ਆਉਂਦਾ ਸੀ ਤੇ ਇਹਨਾਂ ਮਾਰੇ।
ਸਿੱਧੇ ਮੂੰਹ ਤੇ ਆ ਕੇ ਸਰ ਮਾਰਦੇ ਨੇ। ਕਿੰਨੇ ਕੁ ਕਿਸਾਨ ਜਾਂ ਕਿੰਨੇ ਕੁ ਨੌਜਵਾਨ ਜ਼ਖਮੀ ਹੋਏ ਨੇ?
ਬਹੁਤ ਜ਼ਿਆਦਾ ਜ਼ਖਮੀ ਆ, ਵੇਖਾ ਪੱਟੀਆਂ ਕਰਾਈ ਜਾਂਦੇ ਨੇ, ਬਹੁਤ ਜ਼ਖਮੀ ਹੁੰਦੇ ਹੋਏ ਨੇ।
ਲਾਠੀ ਚਾਰਜ ਵੀ ਕੀਤਾ ਕਿਸੇ ਨੇ?
ਉਹ ਲਾਠੀ ਚਾਰਜ ਨੇੜੇ ਨਹੀਂ ਲੱਗਣ ਦਿੰਦੇ ਪਏ, ਅਥਰੂ ਗੈਸ ਇਹਨੇ ਛੱਡ ਰਹੇ ਨੇ। ਹਾਂ, ਪਰ ਅਸੀਂ ਹਾਰਾਂਗੇ ਨਹੀਂ, ਹਾਰਾਂਗੇ ਨਹੀਂ, ਬੰਦ ਬੰਦ ਕੱਟਿਆ ਜਾਏਗਾ ਸਾਡਾ, ਪਰ ਅਸੀਂ ਹਾਰਾਂ ਨਹੀਂ। ਜਦ ਸ਼ਹੀਦੀਆਂ ਪਾਣੀਆਂ ਪਹਿਲ ਪਾਵਾਂਗੇ, ਪਰ ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਸਾਰਾ ਸਰੀਰ ਕੱਟਿਆ ਜਾਏ, ਪਰ ਅਸੀਂ ਨਹੀਂ ਹਾਰਾਂਗੇ। ਇਹ ਮੋਦੀ ਔਰੰਗਜ਼ੇਬ ਵਾਲਾ ਰੂਪ ਲੈ ਲਿਆ, ਇਹ ਕਰ ਲੈ ਜੋ ਮਰਜ਼ੀ, ਖੱਟਰ ਨੇ ਵੀ ਇਹ ਲੈ ਲਿਆ। ਅੱਗੇ ਨੇ ਨਹੀਂ ਕੁਛ ਕਰ ਸਕੇ ਸਾਡੇ ਤੇ, ਹੁਣ ਵੀ ਨਹੀਂ ਕਰ ਸਕਣਗੇ। ਸਾਡਾ ਖਾਲਸਾ ਕੌਮ ਜਿੰਦੀ ਆ, ਜਿੰਦੀ ਰਹੇਗੀ, ਇਹਦਾ ਇਤਿਹਾਸ ਦੁਨੀਆ ਯਾਦ ਕਰੇਗੀ।
ਤਾਂ ਬਿਲਕੁਲ ਹੌਸਲੇ ਜਿਹੜੇ ਨੇ ਬੁਲੰਦ ਨਜ਼ਰ ਆ ਰਹੇ ਨੇ ਕਿਸਾਨਾਂ ਦੇ। ਇੰਨੀਆਂ ਸੱਟਾਂ ਲੱਗਣ ਦੇ ਬਾਵਜੂਦ ਵੀ ਕਿਹਾ ਜਾ ਰਿਹਾ ਕਿ ਅਸੀਂ ਇੱਥੋਂ ਨਹੀਂ ਹਟਾਂਗੇ, ਡਟੇ ਰਹਾਂਗੇ ਬਾਰਡਰਾਂ ਦੇ ਉੱਤੇ, ਚਾਹੇ ਜਿੰਨੀਆਂ ਮਰਜ਼ੀਆਂ ਗੋਲੀਆਂ ਛੱਡ ਲਓ ਜਾਂ ਫਿਰ ਅਥਰੂ ਗੈਸ ਦੇ ਗੋਲੇ ਛੱਡ ਲਓ। ਤਾਂ ਗੰਭੀਰ ਰੂਪ ਦੇ ਨਾਲ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਰਹੇ ਨੇ। ਤਾਂ ਸ਼ਾਂਤਮਈ ਤਰੀਕੇ ਦੇ ਨਾਲ ਖਨੌਰੀ ਬਾਰਡਰ ਤੇ ਖੜੇ ਸੀਗੇ ਕਿਸਾਨ, ਤਾਂ ਉਹਨਾਂ ਦੇ ਉੱਤੇ ਇੱਕਦਮ ਅਚਾਨਕ ਪਹਿਲਾਂ ਪਾਣੀ ਦੀਆਂ ਬੁਛਾਰਾਂ ਛੱਡੀਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਤਾਂ ਬਾਅਦ ਦੇ ਵਿੱਚ ਸਿੱਧੀਆਂ ਪਲਾਸਟਿਕ ਦੀਆਂ ਗੋਲੀਆਂ ਨੇ ਉਹ ਮਾਰੀਆਂ ਜਾਂਦੀਆਂ ਨੇ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋ ਗਏ ਨੇ, ਕਈਆਂ ਨੂੰ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਵੀ ਲਿਜਾਇਆ ਗਿਆ ਜਿਨ੍ਹਾਂ ਦੇ ਜ਼ਿਆਦਾ ਸੱਟਾਂ ਲੱਗੀਆਂ। ਤਾਂ ਫਸਟ ਏਡ ਵੀ ਜਿਹੜੀ ਕਿ ਇੱਥੇ ਬਾਰਡਰ ਦੇ ਉੱਤੇ ਨੌਜਵਾਨਾਂ ਦੇ ਵੱਲੋਂ ਇੱਕ ਐਂਬੂਲੈਂਸ ਤਿਆਰ ਕਰਕੇ ਲਿਆਂਦੀ ਗਈ ਸੀ, ਉਸ ਦੇ ਜ਼ਰੀਏ ਜਿਹੜੀ ਕਿ ਫਸਟ ਏਡ ਉਹ ਦਿੱਤੀ ਜਾ ਰਹੀ ਹੈ। ਤਾਂ ਹੌਸਲੇ ਜਿਹੜੇ ਨੇ ਉਹ ਬੁਲੰਦ ਹੈ, ਇੰਨੀਆਂ ਸੱਟਾਂ ਲੱਗਣ ਦੇ ਬਾਵਜੂਦ ਵੀ ਕਿਸਾਨ ਜਿਹੜੇ ਨੇ ਘਰ ਦੇ ਨਾਲ ਗੱਲਬਾਤ ਕਰ ਰਹੇ ਨੇ। ਤਾਂ ਸਾਡੇ ਨਾਲ ਵੀ ਗੱਲਬਾਤ ਕੀਤੀ, ਕਹਿੰਦੇ ਬੰਦ ਬੰਦ ਕੱਟਿਆ ਜਾਵੇ ਪਰ ਅਸੀਂ ਬਾਰਡਰ ਤੋਂ ਪਿੱਛੇ ਨਹੀਂ ਹਟਾਂਗੇ, ਦਿੱਲੀ ਵੱਲ ਕੂਚ ਕਰਕੇ ਹੀ ਹਟਾਂਗੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ। ਚੱਲ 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 ਤੁਸੀਂ ਇੱਧਰ ਇੱਧਰ।
ਤਾਂ ਖਨੌਰੀ ਬਾਰਡਰ ਤੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਲਾਠੀਚਾਰਜ ਹੋਇਆ ਕਿਸਾਨਾਂ ਅਤੇ ਜਵਾਨਾਂ ਦੇ ਵਿਚਕਾਰ, ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ, ਪਰ ਕੁਝ ਨੌਜਵਾਨ ਜ਼ਖਮੀ ਹੋਣ ਦੇ ਬਾਵਜੂਦ ਵੀ ਉਧਰੋਂ ਉਹਨਾਂ ਦੇ Haryana Police ਦਾ ਹੈਲਮੇਟ ਹੈ ਜਿਹੜਾ ਕਿ ਡੰਡੇ ਨੇ ਜਿਹੜੇ ਕਿ ਉਹ ਵੀ ਖੋਹ ਕੇ ਲੈ ਆਏ ਨੇ। ਬਾਈ ਜੀ, ਸੱਟਾਂ ਲੱਗਣ ਦੇ ਬਾਵਜੂਦ ਵੀ ਡਟੇ ਰਹੇ ਹੋ, ਮੁਕਾਬਲਾ ਕਰਕੇ ਆਏ ਹੋ?
ਬੋਲਿਆ ਨਹੀਂ ਜਾਂਦਾ।
ਹਾਂਜੀ
ਯਾਰ, ਮੂੰਹ ਤੇ ਸੱਟ ਲੱਗੀ ਆ।
ਹਾਂਜੀ।
ਹੈਲਮਟ ਪੱਟ ਕੇ ਲੈ ਆਏ ਹੋ ਫਿਰ ਪੁਲਿਸ ਦਾ ਫਿਰ?
ਹਾਂਜੀ ਹਾਂਜੀ, ਹੈਲਮਟ ਹੈ ਇਹ। ਜਦੋਂ ਅਸੀਂ ਪਾਣੀ ਪੀਣ ਗਏ ਸੀ, ਉਧਰ ਚੱਲ ਰਿਹਾ ਸੀ ਪ੍ਰੋਗਰਾਮ, ਉਹਨਾਂ ਨੇ ਛੱਡੀਆਂ ਜਦੋਂ ਪਾਣੀ ਘੇਰਾ ਤੇ ਵਿਛਾੜਾ ਤੇ ਗੋਲੇ ਛੱਡੇ ਤੇ ਮੁਲਾਜ਼ਮਾਂ ਨੇ ਆ ਕੇ ਇਹਦੇ ਸੋਟੀ ਮਾਰੀ। ਉਹ ਛੇ ਸੱਤ ਜਣੇ ਸੀਗੇ, ਇਸ ਨੇ ਫਿਰ ਮਾਰੀ ਹੈ ਜਦੋਂ, ਤੇ ਫਿਰ ਉਹ ਭੱਜ ਗਏ ਤੇ ਟੋਪੀ ਖੋਹ ਲਿਆਂਦੀ, ਉਹ ਰਹਿ ਗਈ ਸਾਡੇ ਕੋਲੇ ਇੱਕ ਜਾਕਟ ਛੱਡ ਗਏ।
ਅੱਛਾ, ਜ਼ਖਮੀ ਕਿੰਨੇ ਕੁ ਹੋਏ ਨੇ ਨੌਜਵਾਨ ਉੱਥੇ ਹੁਣ?
ਉੱਥੇ ਹੁਣ ਤਾਂ ਬਹੁਤ ਜ਼ਖਮੀ ਹੋਇਆ ਜੀ। ਬਿਨਾਂ ਦੇਖੋ ਖੜੇ ਸੀਗੇ ਜੀ ਸਾਰੇ ਨੌਜਵਾਨ, ਕੋਈ ਕਿਸੇ ਨੇ ਗਲਤੀ ਕੀਤੀ ਨਹੀਂ, ਹਾਲਾਂਕਿ ਵਿੱਚੋਂ
ਤਾਂ ਐਂਬੂਲੈਂਸਾਂ ਵੀ ਦੇਖ ਸਕਦੇ ਹੋ, ਲਗਾਤਾਰ ਇੱਕ ਤੋਂ ਬਾਅਦ ਇੱਕ ਐਂਬੂਲੈਂਸ ਹੈ ਜਿਹੜੀ ਕਿ ਉਹ ਵੀ ਜਾ ਰਹੀ ਹੈ।
ਨਹੀਂ, ਏਡੀ ਨਹੀਂ ਸੱਟ ਲੱਗੀ। ਆ ਨਹੀਂ, ਏਡੀ ਨਹੀਂ ਸੱਟ ਲੱਗੀ, ਰਹਿਣ ਦੋ।
ਤਾਂ ਸੱਟ ਲੱਗਣ ਦੇ ਬਾਵਜੂਦ ਵੀ ਹੌਸਲੇ ਜਿਹੜੇ ਨੇ ਬੁਲੰਦ ਨੇ, ਤਾਂ ਕਿਹਾ ਜਾ ਰਿਹਾ ਕਿ ਇੰਨੀ ਜ਼ਿਆਦਾ ਸੱਟ ਨਹੀਂ ਲੱਗੀ।
ਗੈਸ ਦਾ ਗੋਲਾ ਹੋਇਆ ਉਹ ਵੱਜਿਆ, ਕੋਈ ਜ਼ਿਆਦਾ ਦਿੱਕਤ ਨਹੀਂ ਹੈਗੀ, ਕੋਈ ਗੱਲ ਨਹੀਂ।
ਹਾਂਜੀ
ਨਹੀਂ, ਕੋਈ ਦਿੱਕਤ ਨਹੀਂ ਜੀ, ਮੈਡੀਕਲ ਦੀ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਚੜ੍ਹਦੀ ਕਲਾ ਚਾ ਸਿੰਘ ਜੀ।
ਤੇ ਹੋਰ ਵੀ ਨੌਜਵਾਨ ਕੁਛ ਉਹਨਾਂ ਦੇ ਹੈਲਮਟ ਹੁਲਮਟ ਖੋਹ ਕੇ ਲੈ ਕੇ ਆਏ ਨੇ ਜਾਂ?
ਜਦੋਂ ਮੈਂ ਡਿੱਗਾ ਨਾ, ਉਹਨਾਂ ਨੇ ਪਤਾ ਨਹੀਂ ਕੀ ਛੱਡਿਆ ਕਿ ਪਤਾ ਨਹੀਂ ਕੀ, ਪਤਾ ਨਹੀਂ ਲੱਗਾ।
ਨਹੀਂ ਜੀ, ਅੱਜ ਇੱਥੇ ਤਾਂ ਕੁਝ ਨਹੀਂ ਹੋਇਆ ਜੀ, ਕੱਲ ਕਹਿੰਦੇ ਆ ਸ਼ੰਭੂ ਬਾਰਡਰ ਤੇ ਹੋਇਆ ਜੀ।
ਆ ਅੱਖਾਂ ਅੱਗੇ ਹਨੇਰਾ ਆ ਗਿਆ ਤੇ ਅਚਾਨਕ ਹੀ ਅਟੈਕ ਹੋਇਆ।
ਹਾਂਜੀ।
ਫਿਰ ਜਵਾਬ ਪਤਾ ਨਹੀਂ ਕਿਸ ਤਰ੍ਹਾਂ ਦਿੱਤਾ ਗਿਆ ਯਾਰ।
ਤਾਂ ਬਿਲਕੁਲ ਇਹ ਨੌਜਵਾਨ ਨੇ ਜੋ ਆਹਮੋ ਸਾਹਮਣਾ ਕਰਕੇ ਹਟੇ ਨੇ। ਤਾਂ ਦੇਖ ਸਕਦੇ ਹੋ ਹੈਲਮਟ ਹੈ ਜਿਹੜੇ ਕਿ Haryana Police ਦੇ ਉਹ ਖੋਹ ਕੇ ਲਏ ਨੇ, ਤਾਂ ਨਾਲ ਦੀ ਨਾਲ ਜਿਹੜੇ ਕਿ ਕਿਸਾਨ ਆਗੂ ਤੇ ਖੜੇ ਨੇ, ਬਜ਼ੁਰਗ ਖੜੇ ਨੇ, ਉਹਨਾਂ ਦੇ ਵੱਲੋਂ ਸ਼ਾਬਾਸ਼ ਹੈ ਜਿਹੜੀ ਕਿ ਦਿੱਤੀ ਜਾ ਰਹੀ ਹੈ। ਪਰ ਸੱਟਾਂ ਲੱਗਣ ਦੇ ਬਾਵਜੂਦ ਵੀ ਨੌਜਵਾਨਾਂ ਦੇ ਮੂੰਹ ਤੇ ਇੱਕੋ ਹੀ ਗੱਲ ਹੈ ਕਿ ਸਾਨੂੰ ਕੁਝ ਨਹੀਂ ਹੋਇਆ, ਅਸੀਂ ਠੀਕ ਠਾਕ ਹਾਂ। ਤਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੀ ਕਿ ਐਂਬੂਲੈਂਸ ਆ ਉਹ ਖਨੌਰੀ ਬਾਰਡਰ ਤੋਂ ਨਿਕਲ ਰਹੀ ਹੈ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ, ਕਈਆਂ ਦੇ ਗੰਭੀਰ ਸੱਟਾਂ ਵੀ ਲੱਗੀਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਹੁਣ ਹਸਪਤਾਲ ਲਿਜਾਇਆ ਗਿਆ, ਤਾਂ ਕਈਆਂ ਨੂੰ ਫਸਟ ਏਡ ਹੈ ਜਿਹੜੀ ਕਿ ਇੱਥੇ ਖਨੌਰੀ ਬਾਰਡਰ ਤੇ ਦਿੱਤੀ ਜਾ ਰਹੀ ਹੈ। ਤਾਂ ਸਥਿਤੀ ਹੈ ਜਿਹੜੀ ਕਿ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ ਖਨੌਰੀ ਬਾਰਡਰ ਦੇ ਉੱਤੇ ਵੀ। ਤਾਂ ਹੁਣ ਦੇਖਣਾ ਹੋਵੇਗਾ ਇਸ ਤੋਂ ਬਾਅਦ ਹੁਣ ਕਿਸਾਨ ਦੁਬਾਰਾ ਅੱਗੇ ਵੱਲ ਨੂੰ ਫਿਰ ਵਧਦੇ ਨੇ ਤਾਂ ਮਾਹੌਲ ਕਿਹੋ ਜਿਹਾ ਰਹਿੰਦਾ ਹੈ। ਹਜੇ ਵੀ ਵਿੱਚ ਵਿੱਚ ਇੱਕ ਦਾ ਅਥਰੂ ਗੈਸ ਦਾ ਗੋਲਾ ਉਹ ਛੱਡਿਆ ਜਾ ਰਿਹਾ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।